ਵਿੱਚ ਜੇ ਤੁਸੀਂ ਆਪਦੀ ਰਸੋਈ ਨੂੰ ਠੀਕ ਕਰ ਲਓਗੇ, ਰਸੋਈ ਦੇ ਵਿੱਚ ਖਾਣ ਪਾਣ ਨੂੰ ਠੀਕ ਕਰ ਲਾਂਗੇ। ਤੁਸੀਂ ਕੱਚੇ ਅੰਬ ਦੀ ਚਟਣੀ ਬਣਾਓ, ਕੱਚੇ ਅੰਬ ਦੀ ਸਬਜ਼ੀ ਬਣਾਓ, ਕਿਉਂ ਨਹੀਂ ਬਣਦੀ ਜੀ? ਰੈਸਪੀਆਂ ਦੇਖੋ ਤੁਸੀਂ ਜਾ ਕੇ, ਹੋਰ ਬਥੇਰਾ ਕੁਝ YouTube ਤੇ ਦੇਖਦੇ ਹੋ, ਇਹੋ ਜਿਹੀਆਂ ਰੈਸਪੀਆਂ ਲੱਭ ਕੇ ਬਣਾਇਆ ਕਰੋ। ਨਹੀਂ ਤਾਂ ਮੇਰੇ ਕੋਲ ਜ਼ਿਆਦਾ ਆਉਂਦੇ ਹੋ, ਮੇਰੇ ਕੋਲੋਂ ਬਹਿ ਕੇ ਨੋਟ ਕਰ ਲਿਆ ਕਰੋ, ਕਿਉਂਕਿ ਆਪਣੇ ਕੋਲ ਤਾਂ ਗ੍ਰੰਥਾਂ 'ਚ ਲਿਖੀਆਂ ਪਈਆਂ ਨੇ ਪੁਰਾਣੇ ਬਜ਼ੁਰਗਾਂ ਦੀਆਂ। ਟ੍ਰਾਈਗਲਾਈਸਰਾਈਡ ਵੱਧ ਜਾਂਦੇ ਨੇ, ਖੂਨ ਗਾੜਾ ਹੋ ਜਾਂਦਾ। ਜਦੋਂ ਖੂਨ ਗਾੜਾ ਹੁੰਦਾ ਤਾਂ ਚਾਰੇ ਪਾਸੇ ਸਰੀਰ ਦੇ ਵਿੱਚ ਅੱਗ ਮਚਣ ਲੱਗ ਜਾਂਦੀ ਆ, ਸਰੀਰ ਐਂ ਲੱਗ ਜਾਂਦਾ ਬਸ, ਨਾ ਭੁੱਖ ਲੱਗੇ ਚੱਜ ਨਾਲ, ਨਾ ਉਹਨੂੰ ਖਾਣ ਨੂੰ ਜੀ ਕਰੇ। ਹਾਂ, ਇਹ ਜ਼ਰੂਰ ਹੈ ਜਿਹੜੇ ਦਾਰੂ ਪੀਂਦੇ ਨੇ ਉਹ ਦਾਰੂ ਪੀ ਜਾਂਦੇ ਨੇ, ਜਿਹੜੇ ਕੁਛ ਵੀ ਕਰਦੇ ਨੇ ਉਹ ਕਰੀ ਜਾਂਦੇ ਨੇ, ਪਰ ਉਹ ਧੱਕਾ ਕਰਦੇ ਨੇ, ਰੌਲਾ ਹੀ ਇੰਨਾ ਕੁ। ਮੈਂ ਕਿਹਾ ਸਰ ਫਿਰ ਇਹਦਾ ਹੱਲ? ਕਹਿੰਦੇ ਇਹ ਤਾਂ ਸਿਰਫ dalchini. ਦੇਖੋ ਕਿੱਡੀ ਗੱਲ ਕਹੀ ਸਾਡੇ ਵੈਦ ਜੀ ਨੇ, ਕਹਿੰਦੇ ਸਿਰਫ ਪੁੱਤਰ dalchini ਦੱਸਦੇ ਲੋਕਾਂ ਨੂੰ ਖਾਣੀ ਕਿਵੇਂ ਆ। ਤੁਹਾਡੇ ਘਰ ਦੇ ਵਿੱਚ ਕੋਈ ਵੀ ਮਰੀਜ਼ ਆ, ਕੋਈ ਵੀ ਮਰੀਜ਼ ਆ, ਕਿਸੇ ਵੀ ਬਿਮਾਰੀ ਤੋਂ, ਚਾਹੇ ਉਹਨੂੰ ਕੋਈ ਬਿਮਾਰੀ ਨਹੀਂ ਵੀ ਹੈਗੀ ਤਾਂ ਉਹਨੂੰ ਵਹਿਮ ਦੀ ਬਿਮਾਰੀ ਲੱਗੀ ਹੋਈ ਆ। ਮਸਾਲੇ ਦੀ ਤਸੀਰ ਗਰਮ ਨਹੀਂ ਹੁੰਦੀ, ਉਹਦਾ ਨਾਂ ਰੱਖਿਆ ਸਾਡੇ vaidban ਨੇ ਵੀ garam masala. ਜਿਵੇਂ ਚਾਹ ਪੀ ਕੇ ਮਾੜੀ ਜਿਹੀ ਸਰੀਰ ਨੂੰ ਗਰਮੀ ਆ ਜਾਂਦੀ ਆ, ਐਂ ਗਰਮ ਮਸਾਲੇ ਜਿਹੜੇ ਨੇ ਉਹਨਾਂ ਨੂੰ ਦਾਲ ਸਬਜ਼ੀ 'ਚ ਪਾ ਕੇ ਸਾਡੀਆਂ ਨਾੜਾਂ ਨੂੰ ਗਰਮੀ ਆ ਜਾਂਦੀ। ਸਾਡੇ ਵੈਦ ਜੀ ਨੇ ਰੱਖਿਆ, ਕਹਿੰਦੇ ਇਹਦਾ ਨਾਂ ਰੱਖ ਦਿਓ halwayi masala, ਕਿਉਂਕਿ ਇਹ ਇਹ ਆਪਦੇ ਆਪ 'ਚ ਹੀ ਤੁਹਾਡਾ ਘਰ ਦਾ ਹਲਵਾਈ ਆ।
ਸਾਡੀ ਰਸੋਈ ਦੇ ਵਿੱਚ ਢੇਰ ਸਾਰੇ ਮਸਾਲੇ ਹੁੰਦੇ ਨੇ ਜੋ ਸਾਡੀ ਅ, ਸਬਜ਼ੀ ਦਾ ਜ਼ਾਇਕਾ ਤਾਂ ਵਧਾਉਂਦੇ ਹੀ ਨੇ, ਪਰ ਨਾਲ ਦੀ ਨਾਲ ਸਾਡੀ ਹੈਲਥ ਨੂੰ ਵਧੀਆ ਬਣਾਏ ਰੱਖਣ ਵਿੱਚ ਵੀ ਬਹੁਤ ਜ਼ਿਆਦਾ ਮਦਦ ਕਰਦੇ ਨੇ। ਇਸੇ ਦੇ ਉੱਪਰ ਅੱਜ ਆਪਾਂ ਗੱਲ ਕਰਾਂਗੇ ਔਰ ਗੱਲ ਕਰਾਂਗੇ ਕਿ ਕਿਵੇਂ ਆਯੁਰਵੈਦਿਕ ਵਿਧੀ ਦੇ ਨਾਲ ਵੀ ਮਸਾਲਾ ਇੱਕ ਖਾਸ ਤੌਰ ਤੇ ਤਿਆਰ ਕੀਤਾ ਜਾ ਸਕਦਾ ਹੈ ਜੋ ਅ, ਖਾਣੇ ਨੂੰ ਪੌਸ਼ਟਿਕ ਵੀ ਬਣਾਉਂਦਾ ਹੈ, ਸਵਾਦਿਸ਼ਟ ਵੀ ਬਣਾਉਂਦਾ ਹੈ ਔਰ ਅਨੇਕਾਂ ਹੀ ਬਿਮਾਰੀਆਂ ਤੋਂ ਸਾਨੂੰ ਛੁਟਕਾਰਾ ਵੀ ਦਿਲਾਉਂਦਾ ਹੈ। ਤੇ ਇਸ ਖਾਸ ਤਰ੍ਹਾਂ ਦੇ ਮਸਾਲੇ ਬਾਰੇ, ਜਿਸ ਨੂੰ ਕਿ ਨਾਮ ਦਿੱਤਾ ਗਿਆ ਹੈ halwayi masala, ਇਸ ਖਾਸ ਜ- ਮਸਾਲੇ ਬਾਰੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ vaidban ਆਯੁਰਵੈਦਿਕ ਦੇ ਮੈਨੇਜਿੰਗ ਡਾਇਰੈਕਟਰ ਮਿਸਟਰ Subhash Goyal ਜੀ। ਸੋ ਜ਼ਰੂਰ ਧਿਆਨ ਨਾਲ ਸੁਣੋ ਇਹ ਪੂਰੀ ਜਾਣਕਾਰੀ ਔਰ ਇਹਨਾਂ ਮਸਾਲਿਆਂ ਨੂੰ ਅ, ਇਹਨਾਂ ਦੇ ਸਹੀ ਫਾਇਦਿਆਂ ਨਾਲ ਯੂਜ਼ ਕਰਕੇ ਅਸੀਂ ਆਪਣੇ ਖਾਣੇ ਨੂੰ ਸਵਾਦਿਸ਼ਟ ਤੇ ਪੌਸ਼ਟਿਕ ਬਣਾ ਸਕਦੇ ਹਾਂ।
ਹੋਰ ਜੀ ਬਾਬਿਓ, ਸਭ ਠੀਕ ਹੈ? ਮੇਰੀਆਂ ਭੈਣਾਂ, ਮੇਰੇ ਵੀਰ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਅੱਜ ਫੇਰ ਗੱਲਾਂ ਕਰਾਂਗੇ ਆਪਾਂ ਸਿਹਤ ਨੂੰ ਲੈ ਕੇ, ਸਿਹਤ ਕਿਵੇਂ ਫਿੱਟ ਰਹਿਣੀ ਹੈ, ਕਿਵੇਂ ਠੀਕ ਰਹਿਣਾ। ਪੈਰ ਤੋਂ ਲੈ ਕੇ ਸਿਰ ਤੱਕ ਜਿੰਨੀਆਂ ਵੀ ਬਿਮਾਰੀਆਂ ਨੇ ਉਹਨਾਂ ਦਾ ਇੱਕ ਕਵਚ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਪੁੱਛਦੇ ਰਹਿੰਦੇ ਹਾਂ ਕਿ ਡਾਕਟਰ ਸਾਹਿਬ, ਕਿਤੇ ਵੀ ਅਸੀਂ ਜਾਂਦੇ ਹਾਂ ਡਾਕਟਰਾਂ ਕੋਲੇ, ਹਸਪੀਟਲਾਂ ਦੇ ਵਿੱਚ ਅਸੀਂ ਪੁੱਛਦੇ ਰਹਿੰਦੇ ਹਾਂ ਕਿ ਡਾਕਟਰ ਸਾਹਿਬ ਮੈਨੂੰ ਹੋਇਆ ਕੀ ਆ, ਮੈਨੂੰ ਐਂ ਤਾਂ ਦੱਸ ਦਿਓ। ਬਸ ਉਹ ਡਾਕਟਰ ਕਹਿੰਦੇ ਤੂੰ ਆਹ ਖਾ, ਆਹ ਖਾ ਤੇ ਆਹ ਖਾ।
ਜੇ ਨਹੀਂ ਤਾਂ ਉਹ ਕਹਿੰਦੇ ਨੇ ਆਹ ਆਪਰੇਸ਼ਨ ਕਰਾ, ਆਹ ਆਪਰੇਸ਼ਨ ਕਰਾ ਜਾਂ ਆਹ ਆਪਰੇਸ਼ਨ ਕਰਾ, ਬੱਚੇਦਾਨੀ ਕਢਾ ਦੇ। ਕਿਸੇ ਭੈਣ ਨੂੰ ਮੇਰੀ ਨੂੰ ਕਹਿ ਦਿੰਦੇ ਨੇ ਤੇਰਾ ਪਿੱਤਾ ਵੀ ਨਿਕਲ ਜੂਗਾ, ਕਿਸੇ ਮੇਰੀ ਭੈਣ ਨੂੰ ਕੁਛ, ਕਿਸੇ ਨੂੰ ਕੁਛ। ਮਤਲਬ ਆਪਰੇਸ਼ਨ ਤੇ ਆਪਰੇਸ਼ਨ, ਆਪਰੇਸ਼ਨ ਤੇ ਆਪਰੇਸ਼ਨ, ਆਪਰੇਸ਼ਨ ਤੇ ਆਪਰੇਸ਼ਨ। ਇੰਨੀ ਟੈਨਸ਼ਨ ਦੇ ਰੱਖੀ ਹੈ, ਮਤਲਬ ਦੇ ਕੀ ਰੱਖੀ ਹੈ। ਸਮਾਜ ਇੱਦਾਂ ਦਾ ਹੋ ਗਿਆ, ਮਾਹੌਲ ਇੱਦਾਂ ਦਾ ਹੋ ਗਿਆ ਕਿ ਇਹ ਗੱਲਾਂ ਜਿਹੜੀਆਂ ਨੇ ਆਮ ਹੋ ਗਈਆਂ ਨੇ। ਮੈਂ ਤੁਹਾਨੂੰ ਦੱਸ ਦਵਾਂ ਇੱਕ ਗੱਲ ਕਿ ਜ਼ਿੰਦਗੀ ਦੇ ਵਿੱਚ ਜੇ ਤੁਸੀਂ ਆਪਦੀ ਰਸੋਈ ਨੂੰ ਠੀਕ ਕਰ ਲਓਗੇ, ਰਸੋਈ ਦੇ ਵਿੱਚ ਖਾਣ ਪਾਣ ਨੂੰ ਠੀਕ ਕਰ ਲਾਂਗੇ। ਮੇਰੀ ਭੈਣ ਜੇ ਤੁਸੀਂ ਦੇਖ ਰਹੇ ਹੋ ਤਾਂ ਇਸ ਗੱਲ ਤੇ ਗੌਰ ਕਰੋ, ਆਪਦੀ ਰਸੋਈ ਦੇ ਵਿੱਚ ਕਿਸੇ ਦੀ ਨਾ ਸੁਣੋ, ਪਲੀਜ਼ ਕਿਸੇ ਦੀ ਨਾ ਸੁਣੋ, ਆਪਦੇ ਮਨ ਦੀ ਕਰੋ। ਤੁਹਾਡੇ ਤੋਂ ਬੜਾ ਵੈਦ ਕੋਈ ਨਹੀਂ ਹੈਗਾ। ਮੈਂ ਤੁਹਾਨੂੰ ਦੱਸਾਂ, ਜਿਹੜਾ ਤੁਹਾਨੂੰ ਮਾਂ ਨੇ ਚਿਮਟੇ ਮਾਰ ਮਾਰ ਕੇ ਸਿਖਾਇਆ ਨਾ ਰਸੋਈ ਦਾ ਕੰਮ, ਉਦੋਂ ਵੱਡਾ ਵੈਦ ਕੋਈ ਨਹੀਂ ਹੈਗਾ। ਤੁਸੀਂ ਪਲੀਜ਼ ਉਸ ਗੱਲ ਤੇ ਖਿਆਲ ਕਰੋ ਕਿ ਆਪਾਂ ਰਸੋਈ ਨੂੰ ਕਿਵੇਂ ਠੀਕ ਰੱਖਣਾ। ਮੈਂ ਬਹੁਤ ਗੌਰ ਕਰਦਾ ਇਹਨਾਂ ਚੀਜ਼ਾਂ ਤੇ। ਜਿਵੇਂ ਹੁਣ ਅੱਜ ਦਾ ਮੌਸਮ ਹੈ, ਅੰਬ ਇੰਨਾ ਆ ਰਿਹਾ, ਤੁਸੀਂ ਕੱਚੇ ਅੰਬ ਦੀ ਚਟਣੀ ਬਣਾਓ, ਕੱਚੇ ਅੰਬ ਦੀ ਸਬਜ਼ੀ ਬਣਾਓ, ਕਿਉਂ ਨਹੀਂ ਬਣਦੀ ਜੀ? ਰੈਸਪੀਆਂ ਦੇਖੋ ਤੁਸੀਂ ਜਾ ਕੇ, ਹੋਰ ਬਥੇਰਾ ਕੁਛ YouTube 'ਤੇ ਦੇਖਦੇ ਹੋ, ਇਹੋ ਜਿਹੀਆਂ ਰੈਸਪੀਆਂ ਲੱਭ ਕੇ ਬਣਾਇਆ ਕਰੋ। ਨਹੀਂ ਤਾਂ ਮੇਰੇ ਕੋਲ ਜ਼ਿਆਦਾ ਆਉਂਦੇ ਹੋ, ਮੇਰੇ ਕੋਲੋਂ ਬਹਿ ਕੇ ਨੋਟ ਕਰ ਲਿਆ ਕਰੋ, ਕਿਉਂਕਿ ਆਪਣੇ ਕੋਲ ਤਾਂ ਗ੍ਰੰਥਾਂ 'ਚ ਲਿਖੀਆਂ ਪਈਆਂ ਨੇ ਪੁਰਾਣੇ ਬਜ਼ੁਰਗਾਂ ਦੀਆਂ, ਮੈਂ ਕਿਹੜਾ ਕੋਈ ਘਰੇ ਬਣਾਉਣਾ। ਅਤੇ ਮਤਲਬ ਕਹਿਣ ਦਾ ਉਹ ਚੀਜ਼ਾਂ ਹੁਣ ਜਿਵੇਂ ਸਾਡੇ ਵੈਦ ਜੀ ਆ, ਉਹਨਾਂ ਨਾਲ ਡਿਸਕਸ ਹੁੰਦੀ ਹੈ, ਉਹ ਉਹਨਾਂ ਨਾਲ ਇਹੀ ਡਿਸਕਸ ਹੁੰਦੀਆਂ ਨੇ, ਸਰ ਹੁਣ ਗਰਮੀਆਂ ਆ ਗਈਆਂ, ਲੋਕ ਕਹਿੰਦੇ ਨੇ ਜੀ garam masala ਐਂ ਹੁੰਦਾ, ਫਲਾਣਾ ਮਸਾਲਾ ਐਂ ਹੁੰਦਾ, ਫਲਾਣੇ ਮਸਾਲੇ ਨਾਲ ਧੂਹ ਜਿਹੀ ਪਈ ਜਾਂਦੀ ਹੈ, ਅੱਗ ਜਿਹੀ ਨਿਕਲੀ ਜਾਂਦੀ ਹੈ। ਮਤਲਬ ਇਹ ਚੀਜ਼ਾਂ ਜਿਹੜੀਆਂ ਨੇ ਉਹਨਾਂ ਤੋਂ ਬਚਣ ਲਈ ਕੀ ਕੀਤਾ ਜਾ ਸਕਦਾ? ਸਾਡੇ ਵੈਦ ਜੀ ਨੇ ਸਿੱਧੀ ਗੱਲ ਮੁਕਾਤੀ, ਕਹਿੰਦੇ ਇਹ ਹੁੰਦਾ ਕੀ ਹੈ, ਸਿਰਫ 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 ਟਰਾਈਗਲਾਈਸਰਾਈਡ ਵੱਧ ਜਾਂਦੇ ਨੇ, ਖੂਨ ਗਾੜਾ ਹੋ ਜਾਂਦਾ। ਜਦੋਂ ਖੂਨ ਗਾੜਾ ਹੁੰਦਾ ਤਾਂ ਚਾਰੇ ਪਾਸੇ ਸਰੀਰ ਦੇ ਵਿੱਚ ਅੱਗ ਮਚਣ ਲੱਗ ਜਾਂਦੀ ਹੈ, ਸਰੀਰ ਐਂ ਲੱਗ ਜਾਂਦਾ ਬਸ, ਨਾ ਭੁੱਖ ਲੱਗੇ ਚੱਜ ਨਾਲ, ਨਾ ਉਹਨੂੰ ਖਾਣ ਨੂੰ ਜੀਅ ਕਰੇ। ਹਾਂ ਇਹ ਜ਼ਰੂਰ ਹੈ ਜਿਹੜੇ ਦਾਰੂ ਪੀਂਦੇ ਨੇ ਉਹ ਦਾਰੂ ਪੀ ਜਾਂਦੇ ਨੇ, ਜਿਹੜੇ ਕੁਛ ਵੀ ਕਰਦੇ ਨੇ ਉਹ ਕਰੀ ਜਾਂਦੇ ਨੇ, ਪਰ ਉਹ ਧੱਕਾ ਕਰਦੇ ਨੇ, ਰੌਲਾ ਹੀ ਇੰਨਾ ਕੁ। ਮੈਂ ਕਿਹਾ ਸਰ ਫਿਰ ਇਹਦਾ ਹੱਲ? ਕਹਿੰਦੇ ਇਹ ਤਾਂ ਸਿਰਫ dalchini. ਦੇਖੋ ਕਿੱਡੀ ਗੱਲ ਕਹੀ ਸਾਡੇ ਵੈਦ ਜੀ ਨੇ, ਕਹਿੰਦੇ ਸਿਰਫ ਪੁੱਤਰ dalchini ਦੱਸਦੇ ਲੋਕਾਂ ਨੂੰ ਖਾਣੀ ਕਿਵੇਂ ਆ। ਅੱਧਾ ਚਮਚਾ dalchini ਦਾ, ਬਾਬੇ ਉਹ ਧਿਆਨ ਨਾਲ ਸੁਣ ਲਿਓ, ਅੱਧਾ ਚਮਚਾ dalchini ਦਾ ਤੁਸੀਂ ਚਾਹ 'ਚ ਪਾ ਲਓ, ਤੁਸੀਂ ਦੁੱਧ 'ਚ ਪਾ ਲਓ, ਤੁਸੀਂ ਪਾਣੀ 'ਚ ਉਬਾਲ ਲਓ, ਜਿਵੇਂ ਮਰਜ਼ੀ ਖਾ ਲਓ, ਚਾਹੇ ਚਮਚੇ 'ਚ ਅੱਧਾ ਚਮਚਾ ਪਾਊਡਰ ਦਾ ਮੂੰਹ 'ਚ ਰੱਖ ਕੇ ਪਾਣੀ ਪੀ ਲਓ, ਖਾਓ ਸਹੀ ਇਹਨੂੰ। ਤੁਸੀਂ ਥੋੜ੍ਹੇ ਦਿਨਾਂ ਬਾਅਦ ਜਾ ਕੇ ਟੈਸਟ ਕਰਾ ਲਿਓ ਟਰਾਈਗਲਾਈਸਰਾਈਡ ਦਾ ਕੀ ਹਾਲ ਹੁੰਦਾ। ਇਹ ਚੀਜ਼ਾਂ ਗੌਰ ਕਰੋ। ਫਿਰ ਗਰਮ ਮਸਾਲੇ ਦੀ ਗੱਲ ਮੈਂ ਤੁਹਾਨੂੰ ਦੱਸਦਾ, ਇੱਕ ਵੱਡੀ ਗੱਲ ਫਿਰ ਕਹਿਣ ਜਾ ਰਿਹਾ ਤੁਹਾਨੂੰ। ਤੁਹਾਡੇ ਘਰ ਦੇ ਵਿੱਚ ਕੋਈ ਵੀ ਮਰੀਜ਼ ਆ, ਕੋਈ ਵੀ ਮਰੀਜ਼ ਹੈ ਕਿਸੇ ਵੀ ਬਿਮਾਰੀ ਤੋਂ, ਚਾਹੇ ਉਹਨੂੰ ਕੋਈ ਬਿਮਾਰੀ ਨਹੀਂ ਵੀ ਹੈਗੀ ਤਾਂ ਉਹਨੂੰ ਵਹਿਮ ਦੀ ਬਿਮਾਰੀ ਲੱਗੀ ਹੋਈ ਆ, ਕਿਉਂਕਿ YouTube ਦੇਖ ਦੇਖ ਕੇ ਵਹਿਮੀ ਹੋ ਗਿਆ ਵੀ ਆਹ ਜਿਹੜਾ ਉਹ YouTube ਤੇ Subhash Goyal ਦੱਸਦਾ ਜਾਂ ਹੋਰ ਵੈਦ ਦੱਸਦੇ ਨੇ, ਪਤਾ ਨਹੀਂ ਮੈਨੂੰ ਵੀ ਆਹੀ ਚੰਬੜ ਗਿਆ। ਇਹ ਵੀ ਬਹੁਤ ਬੜਾ ਫੋਬੀਆ। ਤੁਸੀਂ ਪਹਿਲਾਂ ਇਹ ਦੇਖੋ ਵੀ ਆਪਾਂ ਕੀ ਬਿਮਾਰ ਆ, ਫਿਰ ਆਪਾਂ ਦਵਾਈਆਂ ਵੱਲ ਨੂੰ ਜਾਈਏ, ਫਿਰ ਆਪਾਂ ਡਾਕਟਰਾਂ vaidban ਵੱਲ ਨੂੰ ਜਾਈਏ। ਪਰ ਇੱਕ ਚੀਜ਼ ਹੋਰ ਨੋਟ ਕਰ ਲਓ, ਪੱਕੀ ਉਹ ਕਰ ਲਓ ਕਿ ਮਸਾਲਾ ਗਰਮ ਨਹੀਂ ਹੁੰਦਾ, ਮਸਾਲੇ ਦੀ ਤਸੀਰ ਗਰਮ ਨਹੀਂ ਹੁੰਦੀ। ਉਹਦਾ ਨਾਂ ਰੱਖਿਆ ਸਾਡੇ vaidban ਨੇ ਵੀ garam masala. ਜਿਵੇਂ ਚਾਹ ਪੀ ਕੇ ਮਾੜੀ ਜਿਹੀ ਸਰੀਰ ਨੂੰ ਗਰਮੀ ਆ ਜਾਂਦੀ ਆ, ਐਂ ਗਰਮ ਮਸਾਲੇ ਜਿਹੜੇ ਨੇ ਉਹਨਾਂ ਨੂੰ ਦਾਲ ਸਬਜ਼ੀ 'ਚ ਪਾ ਕੇ ਸਾਡੀਆਂ ਨਾੜਾਂ ਨੂੰ ਗਰਮੀ ਆ ਜਾਂਦੀ ਆ, ਉਹਦਾ ਨਾਂ ਰੱਖਤਾ garam masala. ਪਰ ਜੇ ਤੁਸੀਂ ਕਹੋ ਵੀ garam masala ਗਰਮੀ ਕਰੂ, ਇਹ ਥੋੜ੍ਹੀ ਹੁੰਦਾ। ਗਰਮੀ ਤਾਂ ਕਿਸੇ ਵੀ ਚੀਜ਼ ਤੋਂ ਹੋ ਸਕਦੀ ਹੈ ਜਿਹਨੂੰ ਹੋਣੀ ਆ। ਤਾਂ ਇਹਦੇ ਵਿੱਚ ਪਾਇਆ ਗਿਆ ਸਭ ਤੋਂ ਪਹਿਲਾਂ ਬਾਬਿਓ dalchini ਪਾਊਡਰ, ਫਿਰ ਇਹਦੇ 'ਚ ਪਾਇਆ ਗਿਆ ਜਾਇਫਲ, ਫਿਰ ਜਵਿੱਤਰੀ, ਫਿਰ ਇਹ 'ਚ ਗ੍ਰੀਨ ਇਲਾਇਚੀ, ਹਰੀ ਇਲਾਇਚੀ, ਫਿਰ ਇਹ 'ਚ ਕਾਲੀ ਇਲਾਇਚੀ, ਫਿਰ ਇਹਦੇ ਵਿੱਚ ਜਿਹੜਾ ਪਾਇਆ ਗਿਆ ਸਭ ਤੋਂ ਵਧੀਆ ਚੀਜ਼ ਉਹ ਪਾਇਆ ਗਿਆ ਤੇਜ ਪੱਤਾ। ਇਹ ਉਹ ਚੀਜ਼ਾਂ ਨੇ ਜਿਨ੍ਹਾਂ ਨੂੰ ਖਾ ਕੇ ਸਾਡੇ ਜਿਹੜੇ ਆਮ ਲੋਕ ਨੇ, ਆਮ ਲੋਕ ਤੰਦਰੁਸਤ ਹੋ ਸਕਦੇ ਨੇ। ਆਪਾਂ ਕਿਸੇ ਵੀ ਬਿਮਾਰੀ ਦੇ ਕਾਰਨ, ਇਹਦਾ ਮਸਾਲੇ ਦਾ ਨਾਂ ਵੀ ਮੈਂ ਤੁਹਾਨੂੰ ਦੱਸ ਦਿੰਦਾ, ਸਾਡੇ ਵੈਦ ਜੀ ਨੇ ਰੱਖਿਆ, ਕਹਿੰਦੇ ਇਹਦਾ ਨਾਂ ਰੱਖ ਦਿਓ halwayi masala, ਕਿਉਂਕਿ ਇਹ ਇਹ ਆਪਦੇ ਆਪ 'ਚ ਹੀ ਤੁਹਾਡਾ ਘਰ ਦਾ ਹਲਵਾਈ ਆ। ਇਹਨੂੰ ਜਿਹੜੀ ਮਰਜ਼ੀ ਤੁਹਾਡੇ ਘਰ 'ਚ ਸਬਜ਼ੀ ਬਣੀ ਹੋਈ ਆ, ਉਹ ਸਬਜ਼ੀ 'ਚ ਇੱਕ ਚਮਚਾ ਪਾ ਲਓ, ਉੱਪਰੋਂ ਚਮਚਾ ਪਾ ਕੇ ਉਹਨੂੰ ਘੋਲ ਕੇ ਖਾਓ, ਔਰ ਉਹ ਜਦੋਂ ਸਬਜ਼ੀ ਤੁਸੀਂ ਖਾਓਗੇ, ਜਿਹੋ ਜਿਹੀ ਮਰਜ਼ੀ ਬਣੀ ਹੋਵੇ, ਜੀਭਾਂ ਚੱਟਦੇ ਰਹਿ ਜਾਓਗੇ। ਲੋਕ ਉਂਗਲੀਆਂ ਚੱਟਦੇ ਨੇ, ਤੁਸੀਂ ਜੀਭ ਚੱਟੋਗੇ ਆਪਦੀ ਅੰਦਰ ਹੀ ਵੀ ਬੜਾ ਸਵਾਦ ਆ ਰਿਹਾ, ਮੁੱਕਦੀ ਨਹੀਂ ਅੰਦਰੋਂ, ਸਵਾਦ ਹੀ ਨਹੀਂ ਮੁੱਕ ਰਿਹਾ। ਤੇ ਦੂਜੀ ਗੱਲ, ਜਿਹੜਾ ਕਿਤੇ ਰਿਸ਼ਤੇਦਾਰ ਤੁਹਾਡੇ ਘਰੇ ਆਇਆ, ਖਾ ਗਿਆ ਉਹ ਸਬਜ਼ੀ, ਉਹਨੇ ਕਹਿਣਾ ਡੱਬਾ ਮੈਨੂੰ ਦੇ, ਉਹਨੇ ਤੁਹਾਡਾ ਡੱਬਾ ਹੀ ਲੈ ਜਾਣਾ, ਜਾਂ ਫਿਰ ਵਾਰ-ਵਾਰ ਆਊ। ਮਤਲਬ ਇਹ ਕੋਈ ਮਾੜੀ ਮੋਟੀ ਗੱਲ ਨਹੀਂ ਮੈਂ ਕਹਿ ਰਿਹਾ, ਇਹ ਮੈਂ ਆਪਣੀਆਂ ਹੱਡ ਬੀਤੀਆਂ ਵੀ ਸੁਣਾਉਂਦਾ ਰਹਿੰਦਾ ਵਿੱਚ। ਤੇ ਇਹ ਜਿਹੜਾ halwayi masala, ਇਹ 'ਚ ਜਿਹੜੀਆਂ ਚੀਜ਼ਾਂ ਪਾਈਆਂ ਨੇ, ਜਾਇਫਲ ਜਵਿੱਤਰੀ ਦਾ ਤੁਹਾਨੂੰ ਤਾਂ ਪਤਾ ਹੀ ਹੈ ਕਿੰਨੀ ਵਧੀਆ ਖੁਸ਼ਬੂ, ਕਿੰਨੀ ਵਧੀਆ ਟੇਸਟ, ਔਰ ਅਸੀਂ ਓਰੀਜਨਲ ਲੈਂਦੇ ਹਾਂ ਕੇਰਲਾ ਤੋਂ। ਇਹ ਚੀਜ਼ਾਂ ਜਦੋਂ ਇਹ 'ਚ ਪਾਉਂਦੇ ਹਾਂ, ਇੱਕ ਨਾ ਉਹ ਸਟਾਰ ਵਾਲੀ ਇੱਕ ਆਉਂਦੀ ਨਾ ਸਟਾਰ ਜਿਹਨੂੰ ਜਿਹੜੀ ਬਿਲਕੁਲ ਤਾਰੇ ਵਰਗੀ ਹੁੰਦੀ ਆ ਬੂ ਉਹ ਜੜੀ ਬੂਟੀ, ਉਹ ਵੀ ਇਹਦੇ 'ਚ ਸਟਾਰ, ਉਹਨੂੰ ਸਟਾਰ ਕਹਿੰਦੇ ਆ, ਉਹ ਵੀ ਪੈਂਦੇ ਆ। ਤੇ ਸਭ ਤੋਂ ਵਧੀਆ ਇਹਦੇ 'ਚ ਅਸੀਂ ਉਹ ਵੀ ਪਾਇਆ ਬਲੈਕ ਪੈਪਰ, ਜਿਹਨੂੰ ਅਸੀਂ ਕਾਲੀ ਮਿਰਚ ਕਹਿੰਦੇ ਆ। ਬਾਬੇ ਉਹ ਕਮਾਲ ਦਾ ਸਵਾਦ ਹੈ ਇਹਦਾ, ਜਦੋਂ ਤੁਸੀਂ ਖਾਓਗੇ। ਨੁਸਖਾ ਮੈਂ ਬੋਲਤਾ ਗੱਲਾਂ ਗੱਲਾਂ 'ਚ, ਨੁਸਖਾ ਬੈਕ ਕਰਕੇ ਵੀਡੀਓ ਨੋਟ ਕਰ ਲਿਓ, ਘਰੇ ਵੀ ਬਣਾ ਲਿਓ, ਬਣ ਜਾਂਦੀਆਂ ਨੇ ਇਹ ਚੀਜ਼ਾਂ, ਕੋਈ ਵੱਡੀ ਗੱਲ ਥੋੜ੍ਹੀ ਹੈ।
ਇਹ 'ਚ ਕੋਈ ਮੰਤਰ ਥੋੜ੍ਹੀ ਫੂਕਣੇ ਆ, ਮੈਂ ਬਸ ਬਣਾ ਕੇ ਕੰਚ ਦੇ ਡੱਬੇ 'ਚ ਪਾ ਤੇ ਤੁਸੀਂ ਘਰੇ ਬਣਾ ਕੇ ਨਾਰਮਲ ਡੱਬੀ 'ਚ ਪਾ ਲਿਓ, ਇੰਨਾ ਕੀ ਫਰਕ ਹੈ। ਔਰ ਜਿਹੜੇ ਲੋਕੀ ਮਸਾਲਾ ਖਾਣ ਦਾ, ਇਹਦਾ ਸਵਾਦ ਲੈਣ ਦਾ ਔਰ ਇਹਦਾ ਆਨੰਦ ਲੈਣ ਦਾ ਦਿਲ ਰੱਖਦੇ ਆ, ਜਿਗਰਾ ਰੱਖਦੇ ਆ, ਗੁਰਦਾ ਰੱਖਦੇ ਆ, ਤਾਂ ਫਿਰ ਕਮਾਲ ਦੀ ਚੀਜ਼ ਹੈ ਇਹ। ਇਹਨੂੰ ਬਣਾਓ, ਖਾਓ ਤੇ ਦੋਸਤਾਂ ਮਿੱਤਰਾਂ ਨੂੰ ਵੀ ਖਵਾਓ, ਆਂਢੀਆਂ ਗੁਆਂਢੀਆਂ ਨੂੰ ਵੀ ਖਵਾਓ ਤੇ ਦੇਖੋ ਫਿਰ ਇਹਦੇ ਨਜ਼ਾਰੇ। ਅੱਜ ਤੁਹਾਨੂੰ ਇਹੀ ਇਨਫੋਰਮੇਸ਼ਨ ਦੇਣੀ ਸੀ। ਗਰਮੀ ਹੋਵੇ, ਸਰਦੀ ਹੋਵੇ, ਹਮੇਸ਼ਾ ਘਰ ਦੇ ਵਿੱਚ ਖਤਮ ਨਹੀਂ ਹੋਣ ਦੇਣਾ ਅਸੀਂ ਇਹ ਵਾਲਾ ਜਿਹੜਾ ਹੈਗਾ halwayi masala, ਕਿਉਂਕਿ halwayi masala ਜਿਹੜਾ ਹੈਗਾ ਇਹ ਵਾਕਈ ਤੁਹਾਡੇ ਆਪਣਾ ਤੁਹਾਡੀ ਰਸੋਈ ਦਾ ਹਲਵਾਈ ਬਣਨ ਵਾਲਾ। ਇਹਨੂੰ ਤੁਸੀਂ ਯੂਜ਼ ਕਰਕੇ ਦੇਖਿਓ ਔਰ ਸਵਾਦ ਦੇਖਿਓ ਸਬਜ਼ੀ ਦਾ ਕਿੰਨਾ ਵਧੀਆ ਆਉਣ ਵਾਲਾ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਸੋ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਕਾਫੀ ਚੰਗੇ ਢੰਗ ਦੇ ਨਾਲ ਜੋ Subhash Goyal ਜੀ ਨੇ ਗੱਲਾਂ ਤੁਹਾਨੂੰ ਸਮਝਾਈਆਂ, ਤੁਸੀਂ ਜ਼ਰੂਰ ਸਮਝ ਗਏ ਹੋ। ਸੋ ਇਹਨਾਂ ਮਸਾਲਿਆਂ ਦੇ, ਇਹਨਾਂ ਜੜੀ ਬੂਟੀਆਂ ਦੇ ਕਿੰਨੇ ਸਾਰੇ ਫਾਇਦੇ ਹੁੰਦੇ ਨੇ। ਜ਼ਰੂਰ ਸਾਨੂੰ ਆਪਣੇ ਖਾਣੇ ਦੇ ਵਿੱਚ ਇਹ ਮਸਾਲੇ ਯੂਜ਼ ਕਰਨੇ ਚਾਹੀਦੇ ਨੇ ਤਾਂ ਕਿ ਸਾਡੀ ਬਾਡੀ ਦੀ ਫੰਕਸ਼ਨਿੰਗ ਸਹੀ ਢੰਗ ਦੇ ਨਾਲ ਚੱਲਦੀ ਰਹੇ। ਪਰ ਹਾਂ, ਇੱਕ ਲਿਮਿਟ ਤੱਕ ਹੀ ਸਾਨੂੰ ਇਸ ਤਰ੍ਹਾਂ ਦੇ ਮਸਾਲਿਆਂ ਦਾ ਜੋ ਹੈ ਉਪਯੋਗ ਕਰਨਾ ਚਾਹੀਦਾ। ਬਹੁਤ ਜ਼ਿਆਦਾ ਮਸਾਲੇਦਾਰ ਖਾਣਾ ਜਾਂ ਬਹੁਤ ਜ਼ਿਆਦਾ ਸਪਾਈਸੀ ਖਾਣਾ, ਬਹੁਤ ਜ਼ਿਆਦਾ ਨਮਕ ਵਾਲਾ ਖਾਣਾ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਗਰਮੀਆਂ ਨੇ, ਸੈਲਡ ਜ਼ਿਆਦਾ ਤੋਂ ਜ਼ਿਆਦਾ ਜ਼ਰੂਰ ਖਾਓ, ਪਾਣੀ ਜ਼ਿਆਦਾ ਤੋਂ ਜ਼ਿਆਦਾ ਜ਼ਰੂਰ ਪੀਓ, ਫਰੂਟਸ ਵੀ ਜਿੰਨੇ ਸੀਜ਼ਨਲ ਫਰੂਟਸ ਹੈ, ਗਰਮੀਆਂ ਦੇ ਸਾਡੇ ਫਰੂਟਸ ਹੈ, ਉਹਨਾਂ ਨੂੰ ਜ਼ਰੂਰ ਖਾਣਾ ਚਾਹੀਦਾ ਹੈ। ਔਰ ਜ਼ਰੂਰ ਕਹਿ ਦੇਵਾਂ ਇੱਥੇ, ਜੋ ਆਪਣਾ ਵਜ਼ਨ ਅਗਰ ਘਟਾਉਣਾ ਚਾਹੁੰਦੇ ਨੇ ਤਾਂ ਤਰਬੂਜ਼ ਹੈ ਜਾਂ ਅੰਬ ਹੈ, ਇਹਨਾਂ ਵਿੱਚ ਸ਼ੂਗਰ ਇਨਟੇਕ ਕਾਫੀ ਹੁੰਦਾ ਹੈ, ਨੈਚੁਰਲ ਸ਼ੂਗਰ ਕਾਫੀ ਹੁੰਦਾ ਹੈ, ਸੋ ਲਿਮਿਟਿਡ ਮਾਤਰਾ ਵਿੱਚ ਹੀ ਇਹਨਾਂ ਨੂੰ ਤੁਸੀਂ ਖਾਓ। ਖਰਬੂਜਾ ਹੈ, ਪਪੀਤਾ ਹੈ, ਇਹ ਜੋ ਹੈ ਹਾਈ ਫਾਈਬਰ ਹੁੰਦੇ ਆ, ਲੋ ਕੈਲਰੀ ਫਰੂਟ ਨੇ, ਇਹਨਾਂ ਨੂੰ ਤੁਸੀਂ ਅੱਛੀ ਮਾਤਰਾ ਵਿੱਚ ਖਾ ਸਕਦੇ ਹੋ। ਫਿਟ ਰਹੋ, ਫਾਈਨ ਰਹੋ। ਵੀਡੀਓ ਅੱਛੀ ਲੱਗੀ ਹੈ ਤਾਂ ਲਾਈਕ ਐਂਡ ਸ਼ੇਅਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।